ਸਰ, ਮੈਂ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਬੈਂਕ ਗਈ ਹਾਂ, ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਮੈਂ ਘਰ ਆਈ ਹਾਂ। ਜਦੋਂ ਘਰ ਆਈ ਹਾਂ ਤੇ ਬਾਹਰਲਾ ਲੋਕ ਸਾਡਾ ਲੱਗਾ ਸੀ ਗੇਟ ਦਾ ਤੇ ਮੇਨ ਐਂਟਰੀ ਜਿਹੜੀ ਉਹਦਾ ਲੋਕ ਟੁੱਟਾ ਹੋਇਆ ਸੀਗਾ। ਠੀਕ ਹੈ, ਜਦੋਂ ਸਾਰਿਆਂ ਨੂੰ ਦੱਸਿਆ, ਮੈਂ ਅੰਦਰ ਨਹੀਂ ਵੜੀ ਹੈਗੀ, ਮੈਂ ਬਾਹਰ ਚਲ ਗਈ, ਆਪਣੇ ਹਸਬੈਂਡ ਨੂੰ ਫੋਨ ਕੀਤਾ, ਇਹ ਆਏ ਆ। ਇਹਨਾਂ ਨੂੰ ਦਸ ਮਿੰਟ ਲੱਗਣੇ ਸੀ ਮਲਸੀਆਂ ਤੋਂ ਆਉਂਦਿਆਂ ਨੂੰ। ਫਿਰ ਮੇਰਾ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ, ਐਮਸੀ ਸਾਹਿਬ ਆਏ ਆ ਤੇ ਜਦੋਂ ਆ ਕੇ ਅੰਦਰ ਵੜ ਕੇ ਦੇਖਿਆ ਵਾ ਤੇ ਸਾਡੇ ਜਿਹੜੀਆਂ ਅਲਮਾਰੀਆਂ ਸੀ ਉਹਨਾਂ ਦੇ ਲੋਕ ਤੋੜੇ ਹੋਏ ਸੀਗੇ ਤੇ ਦਸ ਤੋਲੇ ਮੇਰਾ ਉੱਥੇ ਸੋਨਾ ਸੀਗਾ, ਜਿਹਦੇ ਵਿੱਚ ਚਾਰ ਪੰਜ ਰਿੰਗ ਸੀਗੀਆਂ, ਦੋ ਤਿੰਨ ਈਅਰ ਰਿੰਗ ਸੀ, ਇੱਕ ਮੇਰਾ ਅ, ਮਤਲਬ ਸੀਗਾ ਨੈਕਲਸ ਦੇ ਨਾਲ ਸੈੱਟ ਸੀਗਾ ਪੂਰਾ, ਉਹ ਲੈ ਗਏ ਆ। ਪਲੱਸ ਚਾਂਦੀ ਸੀਗੀ ਦਸ ਤੋਲੇ, ਉਹ ਲੈ ਕੇ ਗਏ ਆ ਤੇ ਚਾਰ ਹਜ਼ਾਰ ਕੈਸ਼ ਸੀਗਾ, ਉਹ ਲੈ ਗਏ ਆ ਤੇ ਸਾਰੀਆਂ ਅਲਮਾਰੀਆਂ ਦੇ ਲੋਕ ਤੋੜੇ ਹੋਏ ਆ।
ਠੀਕ ਹੈ।
ਉਹ ਨਾ ਉਹ ਸਾਰੀਆਂ ਡੱਬੀਆਂ ਚੋਂ ਕੱਢ ਕੇ ਲੈ ਗਏ ਸੋਨਾ ਜਿੰਨਾ ਮੁੰਦਰੀਆਂ ਸੀ।
ਆਹ ਸਾਰਾ ਹੈਗਾ ਇਹ 'ਚ। ਪੁਲਿਸ ਵਾਲੇ ਨਾਲ ਤੁਹਾਨੂੰ ਤੁਹਾਡੇ ਘਰੋਂ ਕਰ ਰਹੇ, ਦੋ ਮੁੰਡੇ ਨਿਕਲੇ ਆ ਨਾ, ਅਠਾਰਾਂ ਤੇ ਮੈਂ ਪੰਦਰਾਂ ਤੇ ਗਈ, ਅਠਾਰਾਂ ਤੇ ਉਹ ਨਿਕਲੇ ਆ।
ਤੇ ਸਾਡੇ ਘਰੋਂ ਨੋਟ ਕਰ ਆਏ, ਘੰਟੇ ਦੀ ਨੋਟ ਕਰ ਆਏ ਆ। ਹਾਂ, ਦੋ ਮੁੰਡੇ ਨਿਕਲੇ। ਹਾਂ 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 ਦਾ ਇੱਕ ਦੂਜਾ ਵਾ ਜਿਹੜਾ ਕੁਆੜ।
ਹਾਂ, ਇੱਕ ਉਹ ਦੇਖੋ, ਉਹਦਾ ਉਹਦੇ ਚ ਗੋਲਡ ਗੋਲਡ ਉਹ 'ਚ ਸੀ ਸਾਰਾ, ਉਹ ਦੂਜੀ ਵਿੱਚ ਉਹਦੇ ਸਾਰੇ ਲੋਕਰ ਲੁੱਕਰ ਤੋੜੇ ਆ।
ਹਾਂ ਵੇਖਣ, ਹਾਂ, ਉਹ ਭੰਨਿਆ ਕਿਦਾਂ ਵਾ।
ਮੈਨੂੰ ਪਤਾ ਹੈਂ।
ਕੀ ਨਾਮ ਜੀ?
ਭਾਈ, ਮੇਰਾ ਨਾਮ ਸਰਬਜੀਤ ਕੌਰ ਹੈ, ਪਾਲਮ ਵਿਹਾਰ ਕਲੋਨੀ ਆ ਤੇ ਹਾਊਸ ਨੰਬਰ ਸੱਤਰ ਛਿਆਹਠ ਸਾਡਾ ਹਾਊਸ ਨੰਬਰ ਆ।
ਕੀ ਗੱਲਬਾਤ ਹੋਈ ਹੈ?
ਸਰ, ਮੈਂ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਬੈਂਕ ਗਈ ਹਾਂ, ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਮੈਂ ਘਰ ਆਈ ਹਾਂ। ਜਦੋਂ ਘਰ ਆਈ ਹਾਂ ਤੇ ਬਾਹਰਲਾ ਲੋਕ ਸਾਡਾ ਲੱਗਾ ਸੀ ਗੇਟ ਦਾ ਤੇ ਮੇਨ ਐਂਟਰੀ ਜਿਹੜੀ ਉਹਦਾ ਲੋਕ ਟੁੱਟਾ ਹੋਇਆ ਸੀਗਾ। ਠੀਕ ਹੈ, ਜਦੋਂ ਸਾਰਿਆਂ ਨੂੰ ਦੱਸਿਆ, ਮੈਂ ਅੰਦਰ ਨਹੀਂ ਵੜੀ ਹੈਗੀ, ਮੈਂ ਬਾਹਰ ਚਲ ਗਈ, ਆਪਣੇ ਹਸਬੈਂਡ ਨੂੰ ਫੋਨ ਕੀਤਾ, ਇਹ ਆਏ ਆ। ਇਹਨਾਂ ਨੂੰ ਦਸ ਮਿੰਟ ਲੱਗਣੇ ਸੀ ਮਲਸੀਆਂ ਤੋਂ ਆਉਂਦਿਆਂ ਨੂੰ। ਫਿਰ ਮੇਰਾ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ, ਐਮਸੀ ਸਾਹਿਬ ਆਏ ਆ ਤੇ ਜਦੋਂ ਆ ਕੇ ਅੰਦਰ ਵੜ ਕੇ ਦੇਖਿਆ ਵਾ ਤੇ ਸਾਡੇ ਜਿਹੜੀਆਂ ਅਲਮਾਰੀਆਂ ਸੀ ਉਹਨਾਂ ਦੇ ਲੋਕ ਤੋੜੇ ਹੋਏ ਸੀਗੇ ਤੇ ਦਸ ਤੋਲੇ ਮੇਰਾ ਉੱਥੇ ਸੋਨਾ ਸੀਗਾ, ਜਿਹਦੇ ਵਿੱਚ ਚਾਰ ਪੰਜ ਰਿੰਗ ਸੀਗੀਆਂ, ਦੋ ਤਿੰਨ ਈਅਰ ਰਿੰਗ ਸੀ, ਇੱਕ ਮੇਰਾ ਅ, ਮਤਲਬ ਸੀਗਾ ਨੈਕਲਸ ਦੇ ਨਾਲ ਸੈੱਟ ਸੀਗਾ ਪੂਰਾ, ਉਹ ਲੈ ਗਏ ਆ। ਪਲੱਸ ਚਾਂਦੀ ਸੀਗੀ ਦਸ ਤੋਲੇ, ਉਹ ਲੈ ਕੇ ਗਏ ਆ ਤੇ ਚਾਰ ਹਜ਼ਾਰ ਕੈਸ਼ ਸੀਗਾ, ਉਹ ਲੈ ਗਏ ਆ ਤੇ ਸਾਰੀਆਂ ਅਲਮਾਰੀਆਂ ਦੇ ਲੋਕ ਤੋੜੇ ਹੋਏ ਆ ਤੇ ਅਸੀਂ ਬਿਲਕੁਲ ਇੱਥੇ ਸੇਫ ਨਹੀਂ ਹੈਗੇ। ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਵੀ ਸਾਨੂੰ ਸੇਫ ਰੱਖਿਆ ਜਾਵੇ ਤੇ ਜਿਹੜੇ ਚੋਰ ਆ ਉਹ ਫੜੇ ਜਾਣ, ਫੜ ਕੇ ਸਾਡਾ ਸਮਾਨ ਵੀ ਵਾਪਸ ਹੋਵੇ ਤੇ ਇਹ ਉਹਨਾਂ ਨੂੰ ਠੱਲ ਪਾਈ ਜਾਵੇ ਚੋਰਾਂ ਨੂੰ ਵੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਸੀਸੀਟੀਵੀ ਕੈਮਰੇ ਸਰ ਗਵਾਂਢੀਆਂ ਦੇ ਹੈਗੇ, ਉਹ ਚੈੱਕ ਹੋ ਰਹੇ, ਪੁਲਿਸ ਆਈ ਹੋਈ ਆ, ਉਹ ਚੈੱਕ ਹੋ ਰਹੇ ਆ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਸਰ ਮੰਗ ਆ ਵੀ ਚੋਰਾਂ ਨੂੰ ਫੜੇ ਜਾਵੇ ਚੋਰ ਤੇ ਸਾਡਾ ਸਮਾਨ ਵੀ ਵਾਪਸ ਹੋ ਜਾਵੇ ਤੇ ਪਲੱਸ ਸਾਡੇ ਲਈ ਕੋਈ ਸੇਫਟੀ ਦੀ ਕੁਛ ਬਣਾਇਆ ਜਾਵੇ, ਕੋਈ ਸਾਡੇ ਲਈ ਕੋਈ ਸਿਕਿਉਰਿਟੀ ਗਾਰਡ ਰੱਖਿਆ ਜਾਵੇ ਸਾਡੀ ਕਲੋਨੀ ਲਈ। ਅਸੀਂ ਬਿਲਕੁਲ ਸੇਫ ਨਹੀਂ ਹੈਗੇ ਕਲੋਨੀ ਵਾਲੇ।
ਜਿਵੇਂ ਕਿ ਤੁਸੀਂ ਕਹਿ ਰਹੇ ਪੰਦਰਾਂ ਕੇ ਵੀਹ ਮਿੰਟ ਦੇ ਵਾਸਤੇ ਤੁਸੀਂ ਘਰੋਂ ਬਾਹਰ ਗਏ ਹੈਗੇ ਆ, ਪੈਂਤੀ ਤੋਂ ਚਾਲੀ ਮਿੰਟ ਵਾਸਤੇ ਗਏ ਆ ਤੇ ਚਾਰ ਚਾਲੀ ਮਿੰਟਾਂ ਦੇ ਵਿੱਚ ਚੋਰਾਂ ਨੇ ਜਿਹੜਾ ਹੈਗਾ ਆ ਕੇ ਅ, ਘਰ ਦਾ ਤਹਿਸ ਨਹਿਸ ਕਰ ਦਿੱਤੀ।
ਅਹ ਨਹੀਂ ਸਰ, ਪੈਂਤੀ ਤੋਂ ਚਾਲੀ ਮਿੰਟ ਲਈ। ਹਾਂਜੀ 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 ਸਰ, ਉਹੀ ਹੈ, ਤੁਸੀਂ ਆਪ ਦੇਖੋ ਵੀ ਅਸੀਂ ਕਿੱਥੇ ਸੇਫ ਹੈਗੇ ਜੇ ਅਸੀਂ ਪੈਂਤੀ ਚਾਲੀ ਮਿੰਟ ਲਈ ਬਾਹਰ ਨਹੀਂ ਜਾ ਸਕਦੇਗੇ ਤੇ ਅਸੀਂ ਲੇਡੀਜ਼ ਇਕੱਲੀਆਂ ਘਰੇ ਰਹਿੰਦੀਆਂ, ਅਸੀਂ ਕਿੱਥੋਂ ਸੇਫ ਹੈਗੀਆਂ ਦੱਸੋ।
ਕੀ ਕਹਿਣਾ ਚਾਹੋਗੇ?
ਸਮਾਨ ਵੀ ਵਾਪਸ ਆਵੇ ਤੇ ਚੋਰਾਂ ਨੂੰ ਠੱਲ ਵੀ ਪਵੇ ਵੀ ਇਹ ਜਿਹੜੀ ਸਾਡੇ ਨਾਲ ਹੋਈ ਹੈ, ਇਹ ਅੱਗੇ ਕਿਸੇ ਹੋਰ ਨਾਲ ਨਾ ਹੋਵੇ। ਤੇਰਾਂ ਤਰੀਕ ਨੂੰ ਸਾਡੇ ਗੁਆਂਢ ਹੋਇਆ ਸੀਗਾ, ਉਹਦੀ ਕੋਈ ਪਤਾ ਨਹੀਂ, ਕੋਈ ਇਨਕੁਆਇਰੀ ਨਹੀਂ ਖਾਸ ਹੋਈ ਜਾਂ ਕਿੱਦਾਂ, ਉਹਦਾ ਕੁਝ ਪਤਾ ਨਹੀਂ ਲੱਗਾ। ਉਹਨਾਂ ਦਾ ਮੂੰਹ ਪੈ ਗਿਆ ਕਿ ਉੱਥੇ ਨਹੀਂ ਕੁਝ ਹੋਇਆ ਤੇ ਇੱਥੇ ਕੀ ਹੋ ਜਾਣਾ ਵਾ, ਤੇ ਉਹਨਾਂ ਨੇ ਮਹੀਨੇ ਦੇ ਵਿੱਚ ਵਿੱਚ ਸਾਡੇ ਦੋ ਘਰਾਂ ਨੂੰ ਅੰਜਾਮ ਦੇ ਦਿੱਤਾ। ਤੇ ਬਾਕੀ ਪੁਲਿਸ ਆਈ ਆ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਜਿੱਦਾਂ ਕੋਈ ਰਿਪੋਰਟ ਮਿਲਦੀ ਤੁਹਾਨੂੰ ਦੱਸਿਆ ਜਾਊਗਾ।